ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ 14ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਲਦੇਵ, ਹਾਂ ਪੁੱਤ, ਤੂੰ ਸਹੀ ਪਹਿਚਾਨਿਆ ਆ। ਸਾਡੇ ਮੁਲਕ 'ਚ ਤਾਂ ਹਲੇ ਪਤਾ ਨਹੀਂ ਇਹ ਫੋਨ ਆਉਣ ਨੂੰ ਕਿੰਨੇ ਸਾਲ ਲੱਗ ਜਾਣੇ ਆ, ਪਰ ਇੱਧਰ ਗੋਰਿਆਂ ਦੇ ਦਿਮਾਗ ਹੀ ਬਹੁਤ ਤੇਜ਼ ਆ। ਪਤੰਦਰ ਹਰ ਮਹੀਨੇ ਕੋਈ ਨਾ ਕੋਈ ਖੋਜ ਕੱਢੀ ਬੈਠਦੇ ਰਹਿੰਦੇ ਆ। ਆ ਲੈ ਫੜ, ਤੂੰ ਵੀ ਦੇਖ ਲਾ। ਕਰਮਾ ਫੋਨ ਨੂੰ ਦੇਖਦੇ ਹੋਏ ਕਹਿਣ ਲੱਗਾ, ਤਾਇਆ ਜੀ, ਮੇਰੇ ਘਰ ਇਸ ਤੋਂ ਗੱਲ ਹੋ ਜਾਊ? ਬਲਦੇਵ, ਲੈ ਵੀ ਕੋਈ ਪੁੱਛਣ ਵਾਲੀ ਗੱਲ ਆ ਪੁੱਤ, ਨੰਬਰ ਬੋਲ ਆਪਣੇ ਘਰ ਦਾ। ਜਦ ਕਰਮੇ ਨੇ ਆਪਣੇ ਘਰ ਦਾ ਨੰਬਰ ਦੱਸਿਆ ਤਾਂ ਬਲਦੇਵ ਨੰਬਰ ਮਿਲਾ ਕੇ ਕਹਿਣ ਲੱਗਾ, ਪੁੱਤ ਤੇਰਾ ਇਲਾਕਾ ਕਿਹੜਾ ਹੈ? ਪਿੰਨ ਕੋਡ ਵੀ ਲਗਾਉਣਾ ਪੈਣਾ ਆ। ਕਰਮਾ, ਨਵਾਂ ਸ਼ਹਿਰ ਦੁਆਬਾ ਤਾਇਆ ਜੀ। ਫਿਰ ਬਲਦੇਵ ਨੇ ਪਿੰਨ ਕੋਡ ਲਗਾਇਆ ਤੇ ਕਰਮੇ ਨੂੰ ਫੋਨ ਫੜਾਉਂਦੇ ਹੋਏ ਕਹਿਣ ਲੱਗਾ, ਇਸ ਨੂੰ ਐਵੇਂ ਕੰਨ ਨਾਲ ਲਗਾ ਲੈ, ਜਦ ਉੱਧਰ ਕੋਈ ਫੋਨ ਚੁੱਕੂ ਨਾ ਤਾਂ ਤੈਨੂੰ ਪਤਾ ਲੱਗ ਜਾਏਗਾ। ਫਿਰ ਗੱਲ ਹੋਣ ਤੋਂ ਬਾਅਦ ਆਹ ਲਾਲ ਬਟਨ ਦੱਬ ਕੇ ਫੋਨ ਕਰ ਦੇਈਂ, ਠੀਕ ਆ? ਕਰਮਾ ਫੋਨ ਆਪਣੇ ਕੰਨ ਨੂੰ ਲਗਾ ਕੇ ਸਾਈਡ ਤੇ ਹੋ ਕੇ ਖੜ੍ਹਾ ਹੋ ਗਿਆ। ਕੁਝ ਦੇਰ ਰਿੰਗ ਜਾਣ ਪਿੱਛੋਂ ਜਦ ਉੱਧਰੋਂ ਕਿਸੇ ਨੇ ਫੋਨ ਚੁੱਕਿਆ ਤਾਂ ਹੈਲੋ ਦੀ ਆਵਾਜ਼ ਸੁਣ ਕੇ ਕਰਮਾ ਕਹਿਣ ਲੱਗਾ, ਹੈਲੋ ਰੇਸ਼ਮ, ਮੈਂ ਬੋਲਦਾ ਹਾਂ ਕਰਮਾ। ਕਿਵੇਂ ਆ ਤੂੰ? ਗੁਰਬਾਣੀ, ਬੇਬੇ, ਭਾਬੀ, ਵੀਰੇ ਹੋਣੀਂ ਸਾਰੇ ਕਿੱਦਾਂ ਨੇ? ਰੇਸ਼ਮ, ਅਸੀਂ ਤਾਂ ਜੀ ਸਾਰੇ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ? ਠੀਕ ਠਾਕ ਪਹੁੰਚ ਗਏ ਸੀ ਨਾ? ਕਰਮਾ, ਹਾਂਜੀ ਮੈਂ ਠੀਕ ਠਾਕ ਪਹੁੰਚ ਗਿਆ ਹਾਂ। ਬੇਬੇ ਹੁਣਾਂ ਨੂੰ ਕਹਿਣਾ ਤੁਸੀਂ ਕੋਈ ਫਿਕਰ ਨਾ ਕਰਨਾ, ਤੂੰ ਆਪਣਾ ਤੇ ਸਭ ਦਾ ਖਿਆਲ ਰੱਖਣਾ ਆ। ਰੇਸ਼ਮ, ਹਾਂਜੀ ਤੁਸੀਂ ਕੋਈ ਫਿਕਰ ਨਾ ਕਰੋ, ਅਸੀਂ ਇੱਥੇ ਸਭ ਠੀਕ ਠਾਕ ਹਾਂ, ਬਸ ਤੁਸੀਂ ਆਪਣਾ ਧਿਆਨ ਰੱਖਿਓ। ਕਰਮਾ, ਚਲ ਚੰਗਾ ਠੀਕ ਆ, ਫਿਰ ਮੈਂ ਹੁਣ ਬਾਅਦ 'ਚ ਫੋਨ ਕਰਾਂਗਾ, ਤੁਸੀਂ ਆਪਣਾ ਧਿਆਨ ਰੱਖਣਾ। ਰੇਸ਼ਮ, ਹਾਂਜੀ ਠੀਕ ਹੈ, ਤੁਸੀਂ ਵੀ ਆਪਣਾ ਧਿਆਨ ਰੱਖਣਾ। ਇੰਨਾ ਕਹਿ ਕੇ ਕਰਮੇ ਨੇ ਫੋਨ ਕੰਨ ਤੋਂ ਲਾਹਿਆ ਤੇ ਲਾਲ ਬਟਨ ਦਬਾਉਂਦੇ ਹੋਏ ਫੋਨ ਆਪਣੇ ਤਾਏ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਸੱਚੀ ਕਮਾਲ ਹੀ ਆ ਨਾ ਤਾਇਆ ਜੀ, ਦੁਨੀਆ ਨੇ ਕਿੰਨੀ ਤਰੱਕੀ ਵੀ ਕਰ ਲਈ ਆ। ਇਸ ਛੋਟੀ ਜਿਹੀ ਡੱਬੀ ਦੀ ਕੋਈ ਤਾਰ ਨਹੀਂ ਕੁਝ, ਫਿਰ ਵੀ ਮਿੰਟਾਂ 'ਚ ਹੀ ਇਸ ਤੇ ਸੱਤ ਸਮੁੰਦਰੋਂ ਪਾਰ ਬੈਠੇ ਸਾਡੇ ਆਪਣਿਆਂ ਦੀ ਸਾਨੂੰ ਰਾਜੀ ਖੁਸ਼ੀ ਦੱਸ ਦਿੱਤੀ। ਬਲਦੇਵ, ਉਹ ਤਾਂ ਹੈ ਪੁੱਤਰਾ, ਦੁਨੀਆ ਦਿਨੋਂ ਦਿਨ ਬਦਲਦੀ ਹੀ ਜਾ ਰਹੀ ਹੈ। ਚਲੋ ਹੁਣ ਮੈਨੂੰ ਰੋਟੀ ਪਾਣੀ ਦਾ ਦੇਖਣ ਦੇ, ਮੈਂ ਤਾਂ ਕਹਿਣਾ ਆ ਤੂੰ ਥੋੜ੍ਹਾ ਬਹੁਤ ਆਰਾਮ ਹੀ ਕਰ ਲੈਂਦਾ ਤਾਂ ਚੰਗਾ ਹੁੰਦਾ। ਪੁੱਤਰਾ, ਜਦ ਇੱਕ ਵਾਰੀ ਤੇਰੀ ਭੱਜ ਦੌੜ ਵਾਲੀ ਜ਼ਿੰਦਗੀ ਸ਼ੁਰੂ ਹੋ ਗਈ ਨਾ, ਫਿਰ ਕਿੱਥੇ ਤੈਨੂੰ ਆਰਾਮ ਤੇ ਆਉਣਾ ਆ। ਕਰਮਾ, ਕੋਈ ਗੱਲ ਨਹੀਂ ਤਾਇਆ ਜੀ, ਆਹ ਉਮਰ ਵੀ ਕੰਮ ਕਰਨ ਦੀ ਹੀ ਆ, ਆਰਾਮ ਕਰਨ ਦੀ ਥੋੜ੍ਹਾ ਆ। ਫਿਰ ਐਵੇਂ ਹੀ ਉਹਨਾਂ ਨੇ ਗੱਲਾਂ ਬਾਤਾਂ ਕਰਦਿਆਂ ਨੇ ਰੋਟੀ ਪਾਣੀ ਬਣਾਇਆ ਤੇ ਖਾ ਪੀ ਕੇ ਸੌਂ ਗਏ। ਅਗਲੇ ਦਿਨ ਬਲਦੇਵ ਤੇ ਕਰਮਾ ਦੋਵੇਂ ਤਿਆਰ ਹੋ ਕੇ ਕੰਪਨੀ ਦੇ ਮਾਲਕ ਹਰਪਾਲ ਸਿੰਘ ਨੂੰ ਮਿਲਣ ਲਈ ਗਏ। ਜਦੋਂ ਉਹ ਦੋਵੇਂ ਦਫ਼ਤਰ ਪਹੁੰਚੇ ਤਾਂ ਬਾਹਰ ਥੋੜ੍ਹੀ ਦੇਰ ਬੈਠ ਕੇ ਇੰਤਜ਼ਾਰ ਕਰਨ ਮਗਰੋਂ ਉਹ ਕਮਰੇ ਦੇ ਅੰਦਰ ਆਏ ਤਾਂ ਬਲਦੇਵ ਸਿੰਘ ਨੇ ਹਰਪਾਲ ਨੂੰ ਫਤਿਹ ਬੁਲਾਈ ਤੇ ਕਰਮੇ ਨੇ ਵੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਹਰਪਾਲ ਨੇ ਉਹਨਾਂ ਨੂੰ ਬੈਠਣ ਦਾ ਇਸ਼ਾਰਾ ਕੀਤਾ। ਜਦੋਂ ਉਹ ਕੁਰਸੀਆਂ ਤੇ ਬੈਠੇ ਤਾਂ ਹਰਪਾਲ ਸਿੰਘ ਕਹਿਣ ਲੱਗਾ, ਹਾਂ ਬਈ ਕਾਕਾ, ਕਿਵੇਂ ਰਿਹਾ ਫਿਰ ਤੇਰਾ ਸਫ਼ਰ? ਕਰਮਾ, ਸਫ਼ਰ ਬਹੁਤ ਵਧੀਆ ਰਿਹਾ ਸਰ ਜੀ। ਹਰਪਾਲ, ਸਰ ਨਹੀਂ ਪੁੱਤਰਾ, ਤੂੰ ਸਰਦਾਰ ਜੀ ਕਹਿ ਲੈ, ਸਾਰੇ ਮੈਨੂੰ ਇੱਥੇ ਸਰਦਾਰ ਜੀ ਹੀ ਕਹਿੰਦੇ ਆ। ਕਰਮਾ, ਹਾਂਜੀ। ਹਰਪਾਲ, ਬਾਕੀ ਬਲਦੇਵ ਸਿੰਘ ਨੇ ਤਾਂ ਤੈਨੂੰ ਸਭ ਕੁਝ ਦੱਸ ਹੀ ਦਿੱਤਾ ਹੋਣਾ ਏ ਨਾ। ਹੁਣ ਜੇ ਤੂੰ ਇੱਥੇ ਕਾਮਯਾਬ ਹੋਣਾ ਏ ਨਾ, ਤਾਂ ਦੋ ਗੱਲਾਂ ਪੱਲੇ ਨਾਲ ਬੰਨ੍ਹ ਲੈ, ਕਦੇ ਆਪਣੇ ਪਿੱਛੇ ਦੇਖ ਕੇ ਝੁਰਨਾ ਨਹੀਂ। ਜੋ ਤੂੰ ਪੰਜਾਬ 'ਚ ਛੱਡ ਕੇ ਆਇਆ ਏ, ਉਹ ਸਭ ਅਸੀਂ ਵੀ ਕਦੇ ਛੱਡ ਕੇ ਆਏ ਸਾਂ। ਦੂਜੀ ਗੱਲ, ਮਿਹਨਤ ਤੋਂ ਜੀ ਨਹੀਂ ਚੁਰਾਉਣਾ, ਹਰ ਕੰਮ ਤੈਨੂੰ ਕਰਨਾ ਪੈਣਾ ਆ, ਫਿਰ ਚਾਹੇ ਉਹ ਛੋਟਾ ਹੋਵੇ ਜਾਂ ਵੱਡਾ, ਠੀਕ ਆ? ਬਲਦੇਵ ਸਿੰਘ ਜੀ, ਲੈ ਜਾਓ ਮੁੰਡੇ ਨੂੰ ਤੇ ਇਸ ਨੂੰ ਇਸ ਦਾ ਕੰਮ ਦਿਖਾਓ। ਫਿਰ ਬਲਦੇਵ ਕਰਮੇ ਨੂੰ ਆਪਣੇ ਨਾਲ ਲੈ ਕੇ ਬਾਹਰ ਆ ਗਿਆ ਤੇ ਉਹ ਦੋਵੇਂ ਗੱਡੀ 'ਚ ਬੈਠ ਕੇ ਸ਼ਹਿਰ ਤੋਂ ਬਾਹਰ ਬਣੇ ਖੇਤਾਂ ਵਾਲੇ ਫਾਰਮ ਹਾਊਸ 'ਚ ਆ ਗਏ। ਬਲਦੇਵ ਸਿੰਘ ਨੇ ਗੱਡੀ ਰੋਕੀ ਤੇ ਉਹ ਦੋਵੇਂ ਜਦ ਗੱਡੀ ਉਤਰ ਕੇ ਬਾਹਰ ਆਏ ਤਾਂ ਅੰਦਰੋਂ ਇੱਕ ਨੌਜਵਾਨ ਮੁੰਡਾ ਬਾਹਰ ਆਇਆ ਤੇ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਤਾਇਆ ਜੀ, ਇਸ ਵਾਰੀ ਤੁਸੀਂ ਬੜੀ ਲੇਟ ਗੇੜਾ ਮਾਰਿਆ ਆ। ਬਲਦੇਵ, ਬਸ ਅਮਨ ਦੇ ਪੁੱਤ, ਰੋਜ਼ ਦੀ ਭੱਜ ਦੌੜ ਭਰੀ ਜ਼ਿੰਦਗੀ 'ਚ ਟਾਈਮ ਹੀ ਨਹੀਂ ਮਿਲਦਾ। ਬਾਕੀ ਆ ਕਰਮਾ ਆ, ਹੁਣ ਇਹ ਕੁਝ ਦਿਨ ਇੱਥੇ ਤੇਰੇ ਕੋਲ ਹੀ ਰਹੇਗਾ, ਇਸ ਨੂੰ ਸਾਰਾ ਕੰਮ ਕਾਰ ਸਮਝਾ ਦੇਵੀਂ, ਸ਼ਾਮ ਨੂੰ ਮੈਂ ਇਸ ਦਾ ਸਮਾਨ ਵੀ ਤੈਨੂੰ ਫੜਾ ਜਾਵਾਂਗਾ। ਅਮਨਦੀਪ, ਚਲੋ ਠੀਕ ਆ ਤਾਇਆ ਜੀ, ਤੁਸੀਂ ਜਾਓ, ਤੂੰ ਆ ਜਾ ਬਈ ਕਰਮਿਆ, ਤੈਨੂੰ ਫਿਰ ਕੰਮ ਦਿਖਾਈਏ। ਉਸ ਤੋਂ ਬਾਅਦ ਬਲਦੇਵ ਸਿੰਘ ਆਪਣੀ ਗੱਡੀ 'ਚ ਬੈਠ ਕੇ ਵਾਪਸ ਚਲਾ ਗਿਆ। ਕਰਮੇ ਨੂੰ ਸੋਚਾਂ 'ਚ ਪਏ ਨੂੰ ਦੇਖ ਕੇ ਅਮਨਦੀਪ ਕਰਮੇ ਨੂੰ ਆਪਣੇ ਨਾਲ ਅੰਦਰ ਲੈ ਜਾਂਦੇ ਹੋਏ ਕਹਿਣ ਲੱਗਾ, ਬਈ ਤੂੰ ਜ਼ਿਆਦਾ ਨਾ ਸੋਚ, ਜਿਹੜੇ ਕੰਮ ਤੋਂ ਆਇਆ ਏ ਨਾ ਉਹ ਵੀ ਹੋ ਜਾਊਗਾ, ਬਸ ਮਨ ਲਗਾ ਕੇ ਡਟਿਆ ਰਹਿ। ਆਹ ਸਾਰੇ ਖੇਤ ਆਪਣੇ ਹੀ ਆ, ਜਿੱਥੇ ਤੱਕ ਨਜ਼ਰ ਜਾਂਦੀ ਆ, ਇਸ ਦੇ ਨਾਲ ਹੀ ਆਪਾਂ ਪਸ਼ੂ ਵੀ ਰੱਖੇ ਹੋਏ ਆ। ਫਿਰ ਅਮਨ ਨੇ ਕਰਮੇ ਨੂੰ ਆਪਣੇ ਨਾਲ ਘੁਮਾ ਕੇ ਸਾਰਾ ਕੰਮ ਸਮਝਾਇਆ ਤੇ ਆਖਿਰ 'ਚ ਉਹ ਉਸ ਨੂੰ ਉਹਨਾਂ ਦਾ ਕਮਰਾ ਦਿਖਾਉਂਦੇ ਹੋਏ ਕਹਿਣ ਲੱਗਾ, ਆਹ ਬਈ ਆਪਣਾ ਕਮਰਾ ਤੇ ਉਹ ਤੇਰਾ ਬੈੱਡ ਆ। ਸਵੇਰੇ ਤੜਕੇ 4 ਵਜੇ ਨੂੰ ਉੱਠ ਖੜ੍ਹੀਂ, ਆਪਣਾ ਕੰਮ ਉਦੋਂ ਸ਼ੁਰੂ ਹੋ ਜਾਂਦਾ ਆ। ਹੁਣ ਤੂੰ ਆਰਾਮ ਕਰਨਾ ਹੈ ਤਾਂ ਆਰਾਮ ਕਰ ਲੈ। ਕਰਮਾ, ਨਹੀਂ ਭਾਜੀ, ਮੈਂ ਵੀ ਤੁਹਾਡੇ ਨਾਲ ਹੀ ਆਉਣਾ ਆ, ਵਿਹਲੇ ਬੈਠ ਕੇ ਕਿਹੜਾ ਟਾਈਮ ਪਾਸ ਹੋਣਾ ਆ। ਫਿਰ ਅਮਨ ਉਸ ਨੂੰ ਆਪਣੇ ਨਾਲ ਲੈ ਗਿਆ ਤੇ ਉਹ ਦੋਵੇਂ ਮਿਲ ਕੇ ਕੰਮ ਕਰਨ ਲੱਗੇ। ਅਗਲੇ ਦਿਨ ਸਵੇਰੇ ਤੜਕੇ ਹੀ ਕਰਮਾ ਅਮਨ ਦੇ ਨਾਲ ਉੱਠਿਆ ਤੇ ਕੰਮ ਧੰਦੇ ਲੱਗ ਗਿਆ। ਜਿਹੜਾ ਕੰਮ ਉਸ ਨੂੰ ਨਾ ਪਤਾ ਲੱਗੇ, ਉਹ ਅਮਨ ਤੋਂ ਪੁੱਛ ਲੈਂਦਾ ਸੀ। ਤੜਕੇ ਦੇ ਉਹ ਪਹਿਲਾਂ ਪਸ਼ੂਆਂ ਦੁਆਲੇ ਲੱਗੀ ਹੋਈ ਸੀ। ਫਿਰ 9 ਕੁ ਵਜਦੇ ਨੂੰ ਜਦ ਵਿਹਲੇ ਹੋਏ ਤਾਂ ਅਮਨ ਨੇ ਦੋਹਾਂ ਲਈ ਚਾਹ ਨਾਲ ਖਾਣ ਲਈ ਬ੍ਰੈਡ ਜਿਹੇ ਬਣਾ ਲਏ। ਕਰਮੇ ਨੂੰ ਆਪਣੇ ਹੱਥ 'ਚ ਬ੍ਰੈਡ ਫੜੀ ਬੈਠਾ ਦੇਖ ਕੇ ਅਮਨ ਕਹਿਣ ਲੱਗਾ, ਕੀ ਦੇਖੀ ਜਾਨਾ ਆ ਵੀਰੇ, ਖਾ ਲਾ ਬਈ। ਉਹ ਇਸ ਨੂੰ ਅੰਗਰੇਜ਼ਾਂ ਦਾ ਸਵੇਰੇ ਦਾ ਖਾਣਾ ਕਹਿੰਦੇ ਆ। ਹਲੇ ਤਾਂ ਇੱਥੇ ਆਹੀ ਕੁਝ ਮਿਲਣਾ ਆ, ਦੁਪਹਿਰ ਨੂੰ ਆਪਾਂ ਦਾਲ ਰੋਟੀ ਬਣਾਵਾਂਗੇ। ਫਿਰ ਕਰਮੇ ਨੇ ਜਦ ਬ੍ਰੈਡ ਖਾਧਾ ਤਾਂ ਉਹ ਕਹਿਣ ਲੱਗਾ, ਗੋਰੇ ਵੀ ਪਤਾ ਨਹੀਂ ਕਿੱਦਾਂ ਇਹ ਸਭ ਕੁਝ ਖਾ ਲੈਂਦੇ ਆ। ਅਮਨ, ਕੋਈ ਨਾ ਬਈ, ਤੈਨੂੰ ਵੀ ਆਦਤ ਪੈ ਜਾਏਗੀ। ਵੈਸੇ ਤੇਰਾ ਕਿਹੜਾ ਇਲਾਕਾ ਆ? ਕਰਮਾ, ਨਵਾਂ ਸ਼ਹਿਰ ਆ। ਅਮਨ, ਮੇਰਾ ਲੁਧਿਆਣਾ ਆ। ਕਰਮਾ, ਕਿੰਨੇ ਸਾਲ ਹੋ ਗਏ ਵੀ ਤੈਨੂੰ ਇੱਥੇ ਆਹ ਕੰਮ ਕਰਦੇ ਨੂੰ?
ਅਮਨ, ਆਹੀ 5 ਕੁ ਸਾਲ ਹੋ ਗਏ ਆ। ਪਹਿਲਾਂ ਜਦ ਮੈਂ ਨਵਾਂ ਨਵਾਂ ਆਇਆ ਸੀ ਨਾ, ਤਾਂ ਮੈਂ ਵੀ ਤੇਰੇ ਵਰਗਾ ਹੀ ਹੁੰਦਾ ਸੀ। ਛੇਤੀ ਕਿਤੇ ਕੁਝ ਪੱਲੇ ਹੀ ਨਹੀਂ ਪੈਂਦਾ ਹੁੰਦਾ ਸੀ। ਪਰ ਹੌਲੀ ਹੌਲੀ ਵਕਤ ਦੇ ਨਾਲ ਸਭ ਸਮਝ 'ਚ ਆਉਣ ਲੱਗ ਪਿਆ ਤੇ ਉਸ ਦਿਨ ਤੋਂ ਐਸੀ ਮਿਹਨਤ ਕਰਨੀ ਸ਼ੁਰੂ ਕੀਤੀ ਕਿ ਆ ਹੁਣ ਅੱਜ ਦੇਖ ਲੈ, ਇਕੱਲਾ ਹੀ ਇਹ ਸਾਰਾ ਫਾਰਮ ਸਾਂਭੀ ਬੈਠਾ ਆ। ਮੇਰੇ ਤੋਂ ਪਹਿਲਾਂ ਤਾਂ ਸਰਦਾਰ ਜੀ ਹਰ ਹਫ਼ਤੇ ਗੇੜਾ ਮਾਰਦੇ ਰਹਿੰਦੇ ਹੁੰਦੇ ਸਨ, ਪਰ ਜਦੋਂ ਦਾ ਮੈਂ ਉਹਨਾਂ ਦਾ ਕੰਮ ਸਾਂਭਿਆ ਏ ਤਾਂ ਉਹ ਤਾਂ ਮੇਰੇ ਕਹੇ ਤੇ ਵੀ ਗੇੜਾ ਮਾਰਨ ਨਹੀਂ ਆਉਂਦੇ। ਦੇਖ ਲੈ, ਉਹ ਇੰਨਾ ਵਿਸ਼ਵਾਸ ਕਰਦੇ ਨੇ, ਆਪਾਂ ਵੀ ਕਦੇ ਹਿਸਾਬ 'ਚ ਪੰਜੀ ਦੀ ਗੜਬੜ ਨਹੀਂ ਕੀਤੀ। ਕੋਈ ਆਵੇ ਜਾਂ ਨਾ ਆਵੇ, ਪਰ ਆਪਾਂ ਹਰ ਮਹੀਨੇ ਦਾ ਹਿਸਾਬ ਉਹਨਾਂ ਕੋਲ ਪਹੁੰਚਾ ਦਈਦਾ ਹੁੰਦਾ ਆ। ਪਰ ਉਹ ਹਰ ਦਿਨ ਤਿਉਹਾਰ 'ਤੇ ਉਹ ਜ਼ਰੂਰ ਆਉਂਦੇ ਹੁੰਦੇ ਆ ਤੇ ਬਹੁਤ ਸਾਰੇ ਤੋਹਫੇ ਤੇ ਮਠਿਆਈਆਂ ਵੀ ਲੈ ਕੇ ਆਉਂਦੇ ਹੁੰਦੇ ਆ। ਕਰਮਾ, ਮੈਂ ਵੀ ਅੱਜ ਸਵੇਰੇ ਮਿਲਿਆ ਸੀ ਉਹਨਾਂ ਨੂੰ, ਪਰ ਉਹਨਾਂ ਨੇ ਤਾਂ ਮੈਨੂੰ ਇੱਥੇ ਭੇਜ ਦਿੱਤਾ, ਜਦ ਕਿ ਉਹਨਾਂ ਨੂੰ ਪਤਾ ਹੈ ਕਿ ਮੈਂ ਤਾਂ ਟਰੱਕ ਚਲਾਉਣਾ ਹੈ। ਅਮਨ, ਜੇ ਉਹਨਾਂ ਨੇ ਅਜਿਹਾ ਕੀਤਾ ਹੈ ਨਾ, ਤੇ ਇਸ ਦੇ ਪਿੱਛੇ ਵੀ ਉਹਨਾਂ ਨੇ ਕੁਝ ਲੰਬਾ ਸੋਚ ਕੇ ਹੀ ਕੀਤਾ ਹੋਣਾ ਆ। ਕਰਮਾ, ਪਤਾ ਨਹੀਂ ਯਾਰ। ਅਮਨ, ਤੂੰ ਇਹ ਸਭ ਕੁਝ ਨਾ ਸੋਚ ਬਈ, ਪਰ ਇੱਕ ਗੱਲ ਤਾਂ ਹੈ, ਦਿਲ ਦੇ ਬਹੁਤ ਚੰਗੇ ਨੇ ਸਰਦਾਰ ਜੀ। ਰੱਬ ਨੇ ਉਹਨਾਂ ਨੂੰ ਚਾਹੇ ਕੋਈ ਔਲਾਦ ਨਹੀਂ ਦਿੱਤੀ, ਪਰ ਉਹ ਸਾਨੂੰ ਸਭ ਨੂੰ ਆਪਣੇ ਬੱਚਿਆਂ ਵਾਂਗ ਹੀ ਸਮਝਦੇ ਆ। ਚੰਗੇ ਮਾੜੇ ਟਾਈਮ 'ਚ ਉਹਨਾਂ ਨੇ ਹਮੇਸ਼ਾ ਹਰ ਬੰਦੇ ਦੀ ਬਾਂਹ ਫੜੀ ਆ। ਤੈਨੂੰ ਪਤਾ ਹੈ, ਮੇਰਾ ਪਿਓ ਤਾਂ ਹੈ ਨਹੀਂ, ਉੱਧਰੋਂ ਘਰ ਦੀ ਖੇਤੀ ਲਾਇਕ ਜ਼ਮੀਨ ਵੀ ਥੋੜ੍ਹੀ ਜਿਹੀ ਸੀ ਤੇ ਫਿਰ ਚਾਰ ਭੈਣਾਂ ਦੇ ਵਿਆਹ ਕਰਨੇ ਕੋਈ ਸੌਖੀ ਗੱਲ ਤਾਂ ਨਹੀਂ ਸੀ। ਭੈਣਾਂ ਦੇ ਵਿਆਹ ਕਰਨ ਲਈ ਚਾਰ ਪੈਸੇ ਜੋੜਨ ਲਈ ਮੈਂ ਇੱਥੇ ਆਇਆ ਸੀ, ਪਰ ਜਦ ਮੇਰੇ ਬਾਰੇ ਸਰਦਾਰ ਜੀ ਉਹਨਾਂ ਨੂੰ ਪਤਾ ਲੱਗਾ ਨਾ, ਤਾਂ ਉਹਨਾਂ ਨੇ ਆਪ ਅੱਗੇ ਹੋ ਕੇ ਇੱਕ ਪਿਓ ਦੇ ਸਾਰੇ ਫਰਜ਼ ਨਿਭਾਉਂਦੇ ਹੋਏ ਨਾ ਨਾ ਸਿਰਫ ਮੇਰੀਆਂ ਭੈਣਾਂ ਦੇ ਵਿਆਹ ਕੀਤੇ, ਬਲਕਿ ਮੇਰਾ ਕੋਈ ਪੈਸਾ ਵੀ ਖਰਚ ਨਹੀਂ ਹੋਣ ਦਿੱਤਾ। ਜਦ ਕਦੇ ਮੈਂ ਵਿਆਹ 'ਤੇ ਖਰਚ ਹੋਏ ਪੈਸੇ ਵਾਪਸ ਕਰਨ ਦੀ ਗੱਲ ਕਰਨੀ, ਤਾਂ ਉਹਨਾਂ ਨੇ ਇਹੀ ਕਹਿਣਾ ਕਿ ਪੁੱਤਰਾ, ਆਪਾਂ ਤਾਂ ਸਾਡੀਆਂ ਧੀਆਂ ਦੇ ਵਿਆਹ ਕੀਤੇ ਆ ਤੇ ਧੀਆਂ ਦੇ ਵਿਆਹ 'ਤੇ ਉਹਨਾਂ ਦੇ ਮਾਂ-ਪਿਓ ਹੀ ਖਰਚਾ ਕਰਦੇ ਹੁੰਦੇ ਆ। ਤੂੰ ਪੈਸੇ ਦੀ ਫਿਕਰ ਨਾ ਕਰ, ਬਸ ਕੰਮ ਵੱਲ ਧਿਆਨ ਦੇ। ਬਸ ਉਸੇ ਦਿਨ ਤੋਂ ਆਪਾਂ ਵੀ ਉਹਨਾਂ ਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਫਿਰ ਚਾਹ ਪੀ ਕੇ ਉਹ ਦੋਵੇਂ ਬਾਕੀ ਦੇ ਕੰਮਾਂ ਵਿੱਚ ਲੱਗ ਗਏ। ਡੰਗਰਾਂ ਵਾਲੇ ਪਾਸੇ ਤੋਂ ਵਿਹਲੇ ਹੋ ਕੇ ਦੁਪਹਿਰ ਤੱਕ ਖੇਤਾਂ 'ਚ ਕੰਮ ਕਰਦੇ ਰਹੇ। ਜਦ ਰੋਟੀ ਦਾ ਟਾਈਮ ਹੋ ਗਿਆ ਤਾਂ ਉਹ ਦੋਵੇਂ ਵਾਪਸ ਆਪਣੇ ਕਮਰੇ 'ਚ ਆ ਗਏ। ਦਾਲ ਧੋ ਕੇ ਕੁੱਕਰ 'ਚ ਪਾ ਕੇ ਗੈਸ 'ਤੇ ਰੱਖ ਕੇ ਅਮਨ ਕਰਮੇ ਨੂੰ ਆਲੂ ਪਿਆਜ਼ ਛਿੱਲਣ ਨੂੰ ਦੇ ਕੇ ਆਪ ਉਹ ਆਟਾ ਗੁੰਨਣ ਬੈਠ ਗਿਆ। ਉਸ ਨੂੰ ਆਟਾ ਗੁੰਨਦੇ ਹੋਏ ਨੂੰ ਦੇਖ ਕੇ ਕਰਮਾ ਕਹਿਣ ਲੱਗਾ, ਬਈ ਮੈਨੂੰ ਵੀ ਸਿਖਾਇਆ ਆਟਾ ਗੁੰਨਣਾ, ਹੁਣ ਮੈਨੂੰ ਵੀ ਇਹ ਸਭ ਕੰਮ ਆਪ ਕਰਨੇ ਪਿਆ ਕਰਨੇ ਆ। ਅਮਨ, ਤੂੰ ਥੋੜ੍ਹਾ ਜਿਹਾ ਟਾਈਮ ਠਹਿਰ ਜਾ ਯਾਰਾ, ਤੈਨੂੰ ਵੀ ਆਪੇ ਇਹ ਸਭ ਕੰਮ ਕਰਨੇ ਆ ਜਾਣੇ ਆ। ਪਰਦੇਸ ਰੋਟੀ ਕਮਾਉਣ ਤੇ ਬਣਾਉਣ ਦੋਵੇਂ ਕੰਮ ਸਿਖਾ ਦਿੰਦਾ ਏ। ਜਦ ਤੱਕ ਅਮਨ ਨੇ ਆਟਾ ਗੁੰਨਿਆ, ਕਰਮੇ ਨੇ ਆਲੂ ਪਿਆਜ਼ ਛਿੱਲ ਕੇ ਕੱਟ ਦਿੱਤੇ। ਫਿਰ ਦਾਲ ਨੂੰ ਤੜਕਾ ਲਗਾ ਕੇ ਅਮਨ ਰੋਟੀ ਬਣਾਉਣ ਲੱਗ ਪਿਆ। ਅੱਧੇ ਘੰਟੇ ਮਗਰੋਂ ਜਦ ਰੋਟੀ ਬਣ ਕੇ ਤਿਆਰ ਹੋ ਗਈ ਤਾਂ ਉਹਨਾਂ ਦੋਨਾਂ ਨੇ ਰੋਟੀ ਖਾਧੀ ਤੇ ਫਿਰ ਆਪਣੇ ਭਾਂਡੇ ਧੋਤੇ। ਉਸ ਤੋਂ ਮਗਰੋਂ ਘੰਟਾ ਕੁ ਆਰਾਮ ਕਰਨ ਤੋਂ ਬਾਅਦ ਉਹ ਫਿਰ ਆਪਣੇ ਖੇਤਾਂ 'ਚ ਕੰਮ ਕਰਨ ਚਲੇ ਗਏ। ਐਵੇਂ ਹੀ ਦਿਨ ਬੀਤਣ ਲੱਗੇ। ਕਰਮੇ ਨੂੰ ਅਮਨ ਨਾਲ ਡੰਗਰਾਂ ਤੇ ਖੇਤਾਂ ਦਾ ਕੰਮ ਕਰਦੇ ਨੂੰ ਅੱਜ 2 ਹਫ਼ਤੇ ਹੋ ਗਏ ਸਨ। ਇਸ ਦੌਰਾਨ ਇੱਕ ਦਿਨ ਕਰਮੇ ਨੇ ਟਾਈਮ ਕੱਢ ਕੇ ਚਿੱਠੀ ਲਿਖ ਕੇ ਆਪਣੇ ਘਰ ਵੀ ਪਾਈ। ਫਿਰ ਇੱਕ ਦਿਨ ਸਵੇਰੇ ਹੀ ਇੱਕ ਗੱਡੀ ਹਾਰਨ ਵਜਾਉਂਦੀ ਹੋਈ ਫਾਰਮ ਦੇ ਦਰਵਾਜ਼ੇ ਤੇ ਆ ਕੇ ਰੁਕੀਆਂ। ਅਮਨ ਜਦ ਕਰਮੇ ਦੇ ਨਾਲ ਜਦ ਖੇਤ 'ਚੋਂ ਬਾਹਰ ਆਇਆ ਤਾਂ ਉਹ ਗੱਡੀ ਦੇਖ ਕੇ ਹੀ ਸਮਝ ਗਿਆ ਕਿ ਕੌਣ ਆਇਆ ਏ। ਉਹ ਫਟਾਫਟ ਹੱਥ ਪੈਰ ਧੋ ਕੇ ਗੱਡੀ ਕੋਲ ਆਇਆ ਤੇ ਗੱਡੀ 'ਚੋਂ ਬਾਹਰ ਉਤਰ ਕੇ ਖੜ੍ਹੇ ਸਰਦਾਰ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਉਹਨਾਂ ਦੇ ਪੈਰੀਂ ਹੱਥ ਲਗਾਇਆ। ਮਗਰੇ ਹੀ ਕਰਮੇ ਨੇ ਆ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਉਹਨਾਂ ਦੇ ਪੈਰੀਂ ਹੱਥ ਲਗਾਇਆ। ਤਾਂ ਫਿਰ ਉਹ ਕਰਮੇ ਦੇ ਵੱਲ ਦੇਖਦੇ ਹੋਏ ਅਮਨ ਨੂੰ ਪੁੱਛਣ ਲੱਗੇ, ਹਾਂ ਬਈ ਅਮਨ ਸਿਆਂ, ਕੀ ਰਿਪੋਰਟ ਆ ਫਿਰ ਕਰਮੇ ਦੀ? ਅਮਨ, ਸਰਦਾਰ ਜੀ, ਤੁਹਾਡੀ ਪਾਰਖੂ ਅੱਖ ਤੋਂ ਵੀ ਅੱਜ ਤੱਕ ਕੁਝ ਲੁਕਿਆ ਏ? ਰਿਪੋਰਟ ਬਿਲਕੁਲ ਸਹੀ ਏ। ਮੁੰਡਾ ਬਹੁਤ ਮਿਹਨਤੀ ਆ, ਕਦੇ ਵੀ ਕਿਸੇ ਕੰਮ ਨੂੰ ਜਵਾਬ ਨਹੀਂ ਦਿੰਦਾ। ਜਿਸ ਦਿਨ ਦਾ ਇਹ ਆਇਆ ਹੈ ਨਾ, ਮੇਰਾ ਤਾਂ ਕੰਮ ਹੀ ਅੱਧਾ ਰਹਿ ਗਿਆ ਏ। ਹਰਪਾਲ, ਕਿਉਂ ਬਈ ਕਾਕਾ, ਉਹ ਤੂੰ ਮੁੜ ਕੇ ਆਪਣੇ ਕੰਮ ਬਾਰੇ ਪੁੱਛਿਆ ਹੀ ਨਹੀਂ। ਟਰੱਕ ਚਲਾਉਣਾ ਜਾਂ ਇਰਾਦਾ ਬਦਲ ਗਿਆ ਆ? ਕਰਮਾ, ਨਹੀਂ ਸਰਦਾਰ ਜੀ, ਇਰਾਦਾ ਤਾਂ ਨਹੀਂ ਬਦਲਿਆ। ਮੈਂ ਤਾਂ ਸੋਚ ਹੀ ਰਿਹਾ ਸੀ ਬਲਦੇਵ ਤਾਏ ਨਾਲ ਇਸ ਬਾਰੇ ਗੱਲ ਕਰਨ ਨੂੰ ਕਿ ਮੈਂ ਆਹ ਕੰਮ ਕਰਾਂਗਾ ਤਾਂ ਟਰੱਕ ਕਦੋਂ ਚਲਾਵਾਂਗਾ। ਹਰਪਾਲ, ਰੱਬ ਨੇ ਜੇ ਚਾਹਿਆ ਨਾ ਤਾਂ ਪੁੱਤ ਤੂੰ ਬਹੁਤ ਜਲਦੀ ਹੀ ਚਲਾਵੇਂਗਾ। ਫਿਰ ਉਹ ਬਲਦੇਵ ਸਿੰਘ ਨੂੰ ਆਵਾਜ਼ ਮਾਰਦੇ ਹੋਏ ਕਹਿਣ ਲੱਗਾ, ਓ ਬਈ, ਮੁੰਡੇ ਦਾ ਸਮਾਨ ਗੱਡੀ 'ਚ ਰਖਵਾਓ ਯਾਰ ਤੇ ਇਸ ਨੂੰ ਅੱਜ ਹੀ ਡਰਾਈਵਿੰਗ ਸਕੂਲ ਲੈ ਕੇ ਜਾਓ। ਫਿਰ ਜਦੋਂ ਬਲਦੇਵ ਅਮਨ ਨਾਲ ਕਰਮੇ ਦਾ ਸਮਾਨ ਲੈਣ ਅੰਦਰੋਂ ਗਿਆ ਤਾਂ ਹਰਪਾਲ ਕਰਮੇ ਨੂੰ ਕਹਿਣ ਲੱਗਾ, ਲੈ ਬਈ ਕਾਕਾ, ਅੱਜ ਤੋਂ ਤੇਰੀ ਜ਼ਿੰਦਗੀ ਦਾ ਅਹਿਮ ਪੜਾਅ ਸ਼ੁਰੂ ਹੋਣ ਜਾ ਰਿਹਾ ਏ। ਹੁਣ ਇੱਥੇ ਵੀ ਦੱਬ ਕੇ ਮਿਹਨਤ ਕਰਨੀ ਆ। ਸਕੂਲ 'ਚ ਕੁਝ ਵੀ ਸਮਝ ਨਾ ਆਵੇ ਤਾਂ ਬਾਰ-ਬਾਰ ਪੁੱਛ ਲਵੀਂ, ਪਰ ਗਲਤੀ ਨਾ ਕਰੀਂ। ਬਸ ਡਟ ਜਾ ਹੁਣ ਮੈਦਾਨ 'ਚ, ਪਿੱਛੇ ਨਹੀਂ ਹਟਣਾ। ਬਾਕੀ ਅਸੀਂ ਬੈਠੇ ਹਾਂ ਤੇਰੀ ਸਪੋਰਟ ਲਈ। ਜਿੱਥੇ ਵੀ ਕਦੇ ਸਾਡੀ ਲੋੜ ਪਈ ਨਾ ਪੁੱਤਰਾ, ਬਸ ਇੱਕ ਆਵਾਜ਼ ਮਾਰ ਲਵੀਂ। ਕਰਮਾ, ਸਰਦਾਰ ਜੀ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਨ ਦੀ। ਹਰਪਾਲ, ਚੱਲ ਫਿਰ ਬਲਦੇਵ ਸਿੰਘ ਨਾਲ ਆਪਣਾ ਸਮਾਨ ਲੈ ਕੇ ਜਾ। ਤੇਰੀਆਂ ਡਰਾਈਵਰੀ ਦੀਆਂ ਕਲਾਸਾਂ ਵੀ ਅੱਜ ਤੋਂ ਹੀ ਸ਼ੁਰੂ ਆ। ਦਿਲ ਲਗਾ ਕੇ ਪੂਰੀ ਮਿਹਨਤ ਨਾਲ ਕੰਮ ਕਰਕੇ ਆਪਣੇ ਸੁਪਨੇ ਪੂਰੇ ਕਰਨੇ ਆ। ਤੇਰੇ ਵੀ ਜਰਨੈਲ ਨਾਲ ਖਾਸ ਜਾਣ ਪਹਿਚਾਣ ਹੋਣ ਕਰਕੇ ਹੀ ਤੈਨੂੰ ਇੰਨੀ ਜਲਦੀ ਮੌਕਾ ਮਿਲਿਆ ਆ ਜ਼ਿੰਦਗੀ ਬਦਲਣ ਦਾ, ਨਹੀਂ ਲੋਕਾਂ ਦੀ ਉਮਰ ਲੰਘ ਜਾਂਦੀ ਆ ਇੱਥੇ ਤੱਕ ਆਉਣ ਲਈ ਹੀ। ਹੁਣ ਤੂੰ ਆਪਣੇ ਭਰਾ ਤੇ ਤੇਰੇ ਕੀਤੇ ਉਸ ਵਿਸ਼ਵਾਸ ਨੂੰ ਸਹੀ ਸਾਬਿਤ ਕਰਨਾ ਆ।
ਇੰਨਾ ਆਖ ਕੇ ਉਹਨਾਂ ਨੇ ਕਰਮੇ ਦੀ ਪਿੱਠ ਥਪਥਪਾਈ ਤੇ ਆਪਣੀ ਗੱਡੀ 'ਚ ਬੈਠ ਕੇ ਚਲੇ ਗਏ। ਉਹਨਾਂ ਦੇ ਜਾਣ ਮਗਰੋਂ ਬਲਦੇਵ ਹੁਣੀਂ ਕਰਮੇ ਦਾ ਸਮਾਨ ਲੈ ਕੇ ਬਾਹਰ ਆਏ ਤੇ ਆਪਣੀ ਗੱਡੀ 'ਚ ਉਸ ਦਾ ਸਾਰਾ ਸਮਾਨ ਰੱਖ ਦਿੱਤਾ। ਫਿਰ ਕਰਮੇ ਨੂੰ ਅਮਨ ਆਪਣੇ ਗਲ ਨਾਲ ਲਗਾ ਕੇ ਮਿਲਿਆ ਤੇ ਉਸ ਨੂੰ ਚੰਗੇ ਭਵਿੱਖ ਦੀਆਂ ਦੁਆਵਾਂ ਦੇ ਕੇ ਅਲਵਿਦਾ ਕਿਹਾ। ਬਲਦੇਵ ਤੇ ਕਰਮਾ ਗੱਡੀ 'ਚ ਬੈਠ ਕੇ ਆਪਣੇ ਰਾਹ ਪੈ ਗਏ। ਘਰ ਪਹੁੰਚਣ ਤੋਂ ਬਾਅਦ ਸਾਰਾ ਸਮਾਨ ਅੰਦਰ ਰੱਖ ਕੇ ਬਲਦੇਵ ਕਰਮੇ ਨੂੰ ਉਸਦੇ ਡਰਾਈਵਿੰਗ ਸਕੂਲ ਛੱਡਣ ਆ ਗਿਆ। ਫਿਰ ਉੱਥੇ ਆ ਕੇ ਕਰਮੇ ਨੂੰ ਉਸਦੀ ਟ੍ਰੇਨਿੰਗ ਨਾਲ ਮਿਲਵਾ ਕੇ, ਸਾਰਾ ਕੁਝ ਸਮਝਾ ਕੇ ਫਿਰ ਉਹ ਵਾਪਸ ਆ ਕੇ ਉਸ ਨੂੰ ਲੈਣ ਜਾਣ ਦਾ ਕਹਿ ਗਿਆ। ਕਰਮੇ ਨੇ ਫਿਰ ਆਪਣੀ ਕਲਾਸ ਲਗਾਈ। ਦੁਪਹਿਰੋਂ ਬਾਅਦ ਬਲਦੇਵ ਉਸ ਨੂੰ ਲੈਣ ਆ ਗਿਆ ਤੇ ਆਉਂਦੇ ਹੋਏ ਉਸ ਨੂੰ ਰਸਤਾ ਸਮਝਾਉਂਦਾ ਰਿਹਾ ਤਾਂ ਕਿ ਕਰਮਾ ਕੱਲ੍ਹ ਨੂੰ ਇਕੱਲਾ ਆਪ ਆ ਜਾ ਸਕੇ। ਦੋ ਕੁ ਦਿਨ ਤਾਂ ਬਲਦੇਵ ਉਸ ਨੂੰ ਛੱਡ ਕੇ ਤੇ ਲੈ ਕੇ ਜਾਂਦਾ ਰਿਹਾ, ਪਰ ਫਿਰ ਕੁਝ ਦਿਨਾਂ ਬਾਅਦ ਕਰਮਾ ਆਪ ਹੀ ਬੱਸ ਤੇ ਜਾਣ ਲੱਗ ਪਿਆ। ਇੱਧਰ ਕਰਮੇ ਦੀ ਪਾਈ ਹੋਈ ਚਿੱਠੀ ਤੇ ਹਲੇ ਤੱਕ ਉਸਦੇ ਘਰ ਪਹੁੰਚੀ ਨਹੀਂ ਸੀ। ਇਹ ਗੱਲ ਉਸ ਨੂੰ ਉਦੋਂ ਪਤਾ ਲੱਗੀ ਜਦ ਇੱਕ ਦਿਨ ਉਸਨੇ ਆਪਣੇ ਘਰ ਫੋਨ ਕੀਤਾ ਸੀ। ਫਿਰ ਜਿਸ ਦਿਨ ਕਰਮੇ ਨੂੰ ਟ੍ਰੇਨਰ ਨੇ ਟਰੱਕ ਡਰਾਈਵਿੰਗ ਦੀ ਸੀਟ ਤੇ ਬਿਠਾਇਆ ਤਾਂ ਕਰਮਾ ਬਹੁਤ ਖੁਸ਼ ਸੀ। ਉਸ ਦੀ ਟ੍ਰੇਨਿੰਗ ਵੀ ਬਹੁਤ ਵਧੀਆ ਜਾ ਰਹੀ ਸੀ। ਥੋੜ੍ਹੇ ਹੀ ਦਿਨਾਂ 'ਚ ਉਸਨੇ ਕਾਫੀ ਕੁਝ ਸਿੱਖ ਲਿਆ ਸੀ। ਕਰਮਾ ਤਾਂ ਪਹਿਲਾਂ ਹੀ ਚੰਗੀ ਤਰ੍ਹਾਂ ਡਰਾਈਵਰੀ ਜਾਣਦਾ ਸੀ, ਪਰ ਬਾਹਰ ਡਰਾਈਵਿੰਗ ਦਾ ਸਿਸਟਮ ਹੋਣ ਕਰਕੇ ਹੌਲੀ-ਹੌਲੀ ਉਸਨੇ ਹਰ ਗੱਲ ਦਾ ਭੇਤ ਪਾ ਲਿਆ ਤੇ ਕੁਝ ਹੀ ਦਿਨਾਂ 'ਚ ਆਪਣਾ ਹੱਥ ਵੀ ਸਹੀ ਕਰ ਲਿਆ। ਫਿਰ ਡੇਢ ਕੁ ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਜਿਸ ਦਿਨ ਕਰਮੇ ਨੇ ਆਪਣਾ ਫਾਈਨਲ ਟਰਾਇਲ ਦਿੱਤਾ ਤਾਂ ਉਹ ਉਸ ਵਿੱਚ ਵੀ ਪਾਸ ਹੋ ਗਿਆ। ਆਪਣਾ ਲਾਇਸੈਂਸ ਲੈ ਕੇ ਜਦ ਉਹ ਖੁਸ਼ੀ-ਖੁਸ਼ੀ ਘਰ ਪਹੁੰਚਿਆ ਤਾਂ ਹਰਪਾਲ ਸਿੰਘ ਪਹਿਲਾਂ ਹੀ ਬਲਦੇਵ ਦੇ ਘਰ ਆਇਆ ਬੈਠਾ ਸੀ। ਫਿਰ ਕਰਮੇ ਨੂੰ ਦਰਵਾਜ਼ੇ 'ਚ ਖੜ੍ਹਾ ਦੇਖ ਕੇ ਬਲਦੇਵ ਕਹਿਣ ਲੱਗਾ, "ਉਹ ਆ ਜਾ ਪੁੱਤਰਾ, ਅਸੀਂ ਤਾਂ ਤੇਰੀ ਹੀ ਉਡੀਕ ਕਰ ਰਹੇ ਸੀ। ਮੋਰਚਾ ਫਤਿਹ ਕਰ ਹੀ ਆਇਆ ਹੈਂ?" ਕਰਮਾ ਅੰਦਰ ਹਾਲ 'ਚ ਆਇਆ ਤੇ ਉਹਨਾਂ ਦੋਨਾਂ ਦੇ ਪੈਰੀਂ ਹੱਥ ਲਗਾ ਕੇ ਆਪਣਾ ਲਾਇਸੈਂਸ ਸਰਦਾਰ ਜੀ ਦੇ ਮੂਹਰੇ ਰੱਖ ਕੇ ਉਹਨਾਂ ਦੇ ਨਾਲ ਵਾਲੇ ਸੋਫੇ ਤੇ ਬੈਠ ਗਿਆ। ਹਰਪਾਲ ਸਿੰਘ ਲਾਇਸੈਂਸ ਚੱਕ ਕੇ ਦੇਖਦੇ ਹੋਏ ਕਹਿਣ ਲੱਗਾ, "ਲੈ ਵੇ ਪੁੱਤਰਾ, ਹੁਣ ਤੂੰ ਕੱਲ੍ਹ ਤੋਂ ਫਿਲਹਾਲ ਆਪਣਾ ਡਿਲੀਵਰੀ ਵਾਲਾ ਟਰੱਕ ਸੰਭਾਲ ਲਾ। ਸ਼ੁਰੂਆਤ ਆਪਾਂ ਛੋਟੇ ਰੂਟ ਤੋਂ ਕਰਾਂਗੇ ਤਾਂ ਕਿ ਤੈਨੂੰ ਸਮਝਣ ਸਿੱਖਣ ਨੂੰ ਮਿਲੇ। ਫਿਰ ਜਦ ਹੌਲੀ-ਹੌਲੀ ਤੈਨੂੰ ਸੜਕਾਂ ਏਰੀਏ ਦਾ ਭੇਤ ਪੈ ਜਾਏਗਾ ਨਾ, ਤਾਂ ਵੱਡੇ ਰੂਟਾਂ ਤੇ ਵੀ ਫਿਰ ਭੇਜਿਆ ਕਰਾਂਗੇ।" ਫਿਰ ਬਲਦੇਵ ਟੇਬਲ ਤੇ ਪਿਆ ਡੱਬਾ ਚੱਕਦੇ ਹੋਏ ਕਹਿਣ ਲੱਗਾ, "ਲੈ ਬਈ ਕਰਮਿਆ, ਕਰ ਫਿਰ ਪਹਿਲਾਂ ਮੂੰਹ ਮਿੱਠਾ।" ਕਰਮੇ ਨੇ ਪਹਿਲਾਂ ਆਪਣੇ ਬਲਦੇਵ ਤਾਏ ਨੂੰ ਬਰਫੀ ਖਵਾਈ ਤੇ ਜਦ ਉਸਨੇ ਸਰਦਾਰ ਜੀ ਹੁਣਾਂ ਵੱਲ ਨੂੰ ਡੱਬਾ ਕਰਕੇ ਉਹਨਾਂ ਨੂੰ ਖਵਾਉਣ ਲੱਗਾ ਤਾਂ ਉਹ ਕਹਿਣ ਲੱਗੇ, ਨਹੀਂ ਕਰਮੇ ਪੁੱਤ, ਮੈਨੂੰ ਮਿੱਠਾ ਖਾਣਾ ਬੰਦ ਆ, ਪਰ ਮੇਰੇ ਹਿੱਸੇ ਦੀ ਤੂੰ ਖਾ। ਕਿ ਕਹਿ ਉਹਨਾਂ ਨੇ ਬਰਫ਼ੀ ਦਾ ਪੀਸ ਚੱਕ ਕੇ ਕਰਮੇ ਦੇ ਮੂੰਹ ਵਿੱਚ ਪਾ ਦਿੱਤਾ। ਕੁਝ ਦੇਰ ਆਪਸ 'ਚ ਗੱਲਾਂ ਬਾਤਾਂ ਕਰਨ ਤੋਂ ਬਾਅਦ ਫਿਰ ਸਰਦਾਰ ਜੀ ਖੜ੍ਹੇ ਹੋ ਕੇ ਕਹਿਣ ਲੱਗੇ, ਬਲਦੇਵ ਸਿਆਂ, ਤੂੰ ਮੁੰਡੇ ਨੂੰ ਹੁਣ ਆਪਣੇ ਨਾਲ ਲਿਜਾ ਕੇ ਸਾਰਾ ਕੰਮ ਸਮਝਾ ਕੇ ਇਸ ਨੂੰ ਗੱਡੀ ਦੀ ਚਾਬੀ ਫੜਾ ਦੇ। ਤੇ ਕਾਕਾ ਜੀ, ਤੁਸੀਂ ਹੁਣ ਕਮਰ ਕੱਸ ਲਓ, ਕੱਲ੍ਹ ਸਵੇਰੇ 4 ਵਜੇ ਤੋਂ ਤੁਹਾਡੀ ਡਿਊਟੀ ਸ਼ੁਰੂ ਆ। ਇੰਨਾ ਆਖ ਕੇ ਉਹ ਬਲਦੇਵ ਦੇ ਨਾਲ ਬਾਹਰ ਵੱਲ ਨੂੰ ਚੱਲ ਪਏ। ਉਹਨਾਂ ਨੂੰ ਗੱਡੀ 'ਚ ਬਿਠਾ ਕੇ ਜਦ ਬਲਦੇਵ ਅੰਦਰ ਆਇਆ ਤਾਂ ਉਹ ਕਰਮੇ ਨੂੰ ਕਹਿਣ ਲੱਗਾ, ਚੱਲ ਬਈ ਮੁੰਡਿਆ, ਚੱਕ ਲੈ ਫਿਰ ਆਪਣਾ ਸਾਰਾ ਸਮਾਨ, ਤੈਨੂੰ ਤੇਰੇ ਕੰਮ ਤੇ ਲਾਈਏ। ਉਸ ਤੋਂ ਬਾਅਦ ਉਹ ਕਰਮੇ ਨੂੰ ਆਪਣੇ ਨਾਲ ਲੈ ਕੇ ਉਸ ਦੇ ਕੰਮ ਵਾਲੀ ਜਗ੍ਹਾ ਤੇ ਆ ਗਏ। ਜਦੋਂ ਉਹ ਕਰਮੇ ਦੇ ਕੰਮ ਵਾਲੀ ਜਗ੍ਹਾ ਤੇ ਪਹੁੰਚੇ ਤਾਂ ਅੰਦਰ ਆ ਕੇ ਉਹ ਕਰਮੇ ਦੇ ਹੈਲਪਰ ਨਾਲ ਉਸ ਨੂੰ ਮਿਲਾਉਂਦੇ ਹੋਏ ਕਹਿਣ ਲੱਗੇ, ਕਰਮਿਆ, ਆ ਜੀਤ ਸਿੰਘ ਤੇਰਾ ਹੈਲਪਰ, ਇਹ ਕੱਲ੍ਹ ਤੋਂ ਹਮੇਸ਼ਾ ਤੇਰੇ ਨਾਲ ਹੀ ਰਹੇਗਾ। ਤੇ ਜੀਤਿਆ, ਆ ਕਰਮਦੀਪ ਸਿੰਘ ਤੇਰਾ ਨਵਾਂ ਡਰਾਈਵਰ। ਯਾਰ, ਹੁਣ ਤੂੰ ਇਸ ਦੇ ਨਾਲ ਹੀ ਕੰਮ ਕਰਨਾ ਆ, ਜੋ ਵੀ ਕੁਝ ਤੈਨੂੰ ਪਤਾ ਆ ਉਹ ਸਭ ਕਰਮੇ ਨੂੰ ਵੀ ਦੱਸਣਾ ਆ। ਫਿਰ ਜੀਤ ਆਪਣਾ ਹੱਥ ਅੱਗੇ ਵਧਾਉਂਦੇ ਹੋਏ ਕਹਿਣ ਲੱਗਾ, ਭਾਜੀ ਹੋਰ ਕੀ ਹਾਲ ਚਾਲ ਨੇ? ਕਰਮਾ ਉਸੇ ਨਾਲ ਹੱਥ ਮਿਲਾਉਂਦੇ ਹੋਏ ਕਹਿਣ ਲੱਗਾ, ਬਸ ਵਧੀਆ ਵੀਰੇ, ਤੂੰ ਸੁਣਾ। ਬਲਦੇਵ, ਕਰਮਿਆ, ਹੁਣ ਤੂੰ ਮੇਰੇ ਨਾਲ ਆ, ਮੈਂ ਤੈਨੂੰ ਤੇਰਾ ਕੰਮ ਸਮਝਾਵਾਂਗਾ। ਕਹਿ ਕੇ ਉਹ ਕਰਮੇ ਤੇ ਜੀਤੇ ਨੂੰ ਅੰਦਰ ਲੈ ਗਿਆ। ਫਿਰ ਉਸਨੇ ਕਰਮੇ ਨੂੰ ਉਸਦਾ ਸਾਰਾ ਕੰਮ ਸਮਝਾਇਆ ਕਿ ਕਿਸ ਤਰ੍ਹਾਂ ਉਹਨਾਂ ਨੇ ਦੁਕਾਨਾਂ ਹੋਟਲਾਂ ਤੇ ਜਾ ਕੇ ਖਾਣ ਪੀਣ ਵਾਲੀਆਂ ਚੀਜ਼ਾਂ, ਫਲ ਸਬਜ਼ੀਆਂ ਦੇ ਆਰਡਰ ਸਪਲਾਈ ਕਰਨੇ ਆ। ਜੋ ਕੁਝ ਕਰਮੇ ਨੂੰ ਸਮਝ ਨਹੀਂ ਆ ਰਿਹਾ, ਉਹ ਨਾਲ ਨਾਲ ਜੀਤ ਖੜਾ ਉਸ ਨੂੰ ਦੱਸੀ ਜਾ ਰਿਹਾ ਸੀ। ਸਾਰਾ ਕੁਝ ਕਰਮੇ ਨੂੰ ਸਮਝਾਉਣ ਤੋਂ ਬਾਅਦ ਬਲਦੇਵ ਉਹਨਾਂ ਨੂੰ ਲੈ ਕੇ ਫਿਰ ਬਾਹਰ ਲੈ ਆਇਆ ਤੇ ਕਰਮੇ ਨੂੰ ਉਸਦੇ ਟਰੱਕ ਦੀ ਚਾਬੀ ਫੜਾਉਂਦੇ ਹੋਏ ਕਹਿਣ ਲੱਗਾ, ਲੈ ਬਈ ਕਰਮਿਆ, ਹੁਣ ਤੂੰ ਕਿਸੇ ਗੱਲ ਤੋਂ ਡਰੀਂ ਡੁਰੀਂ ਨਾ, ਬਸ ਖਿੱਚ ਦੇ ਕੰਮ ਨੂੰ, ਹੁਣ ਤੂੰ ਜੀਤੇ ਦੇ ਨਾਲ ਹੀ ਰਹਿਣਾ ਆ। ਯਾਰਡ ਤੋਂ ਕੁਝ ਦੂਰ ਹੀ ਜੀਤ ਦਾ ਘਰ ਹੈ, ਤੂੰ ਵੀ ਅੱਜ ਤੋਂ ਇਸ ਦੇ ਨਾਲ ਹੀ ਰਹਿਣਾ ਆ। ਫਿਰ ਉਹ ਕਰਮੇ ਤੇ ਜੀਤ ਨੂੰ ਆਪਣੇ ਨਾਲ ਲੈ ਕੇ ਉਹਨਾਂ ਦੀ ਰਹਿਣ ਵਾਲੀ ਥਾਂ ਤੇ ਆ ਗਿਆ। ਕਰਮੇ ਦੇ ਸਾਰਾ ਸਮਾਨ ਅੰਦਰ ਰਖਵਾ ਕੇ ਬਲਦੇਵ ਵਾਪਸ ਚਲਾ ਗਿਆ। ਉਸ ਦੇ ਜਾਣ ਮਗਰੋਂ ਕਰਮਾ ਤੇ ਜੀਤ ਇੱਕ ਦੂਜੇ ਬਾਰੇ ਜਾਣਨ ਮਗਰੋਂ ਬੈਠੇ ਗੱਲਾਂ ਬਾਤਾਂ ਮਾਰਦੇ ਰਹੇ। ਅਗਲੇ ਦਿਨ ਸਵੇਰੇ ਮੂੰਹ ਹਨੇਰੇ ਤੜਕੇ ਹੀ ਉਹ ਦੋਵੇਂ ਉੱਠ ਕੇ ਨਹਾ ਧੋ ਕੇ ਤਿਆਰ ਹੋ ਕੇ ਯਾਰਡ ਆ ਗਏ। ਜੀਤ ਨੇ ਗੱਡੀ 'ਚ ਲੋਡ ਕੀਤੇ ਸਾਰੇ ਮਾਲ ਦੀ ਲਿਸਟ ਦੇਖੀ ਤੇ ਫਿਰ ਕਰਮੇ ਨੂੰ ਵੀ ਇਸ ਦੇ ਬਾਰੇ ਸਮਝਾਇਆ ਕੀ ਕਰਨਾ ਹੈ, ਕਿੱਦਾਂ ਕਰਨਾ ਆ। ਫਿਰ ਕੁਝ ਦੇਰ ਬਾਅਦ ਜੀਤ ਟਰੱਕ ਦੀ ਬਾਰੀ ਖੋਲ੍ਹ ਕੇ ਆਪਣੀ ਸੀਟ ਤੇ ਬੈਠਦਾ ਹੋਇਆ ਕਹਿਣ ਲੱਗਾ, ਓ ਆ ਜਾ ਬਈ, ਘਬਰਾ ਨਾ, ਮੈਂ ਤੇਰੇ ਨਾਲ ਆ, ਹੁਣ ਤੇਰਾ ਕੰਮ ਸ਼ੁਰੂ ਆ, ਤੂੰ ਬਸ ਟਰੱਕ ਚਲਾਉਂਦਾ ਜਾਈਂ, ਮੈਂ ਤੈਨੂੰ ਆਪੇ ਸਭ ਕੁਝ ਸਮਝਾਉਂਦਾ ਜਾਵਾਂਗਾ।
ਕੁਝ ਦਿਨਾਂ ਤੱਕ ਮੈਨੂੰ ਆਪੇ ਹਰ ਗੱਲ ਦਾ ਭੇਤ ਵੀ ਪੈ ਜਾਏਗਾ ਕਿ ਹਰ ਕੰਮ ਕਿਵੇਂ ਕਰਨਾ ਆ। ਫਿਰ ਕਰਮੇ ਨੇ ਰੱਬ ਨੂੰ ਯਾਦ ਕਰਕੇ ਟਰੱਕ ਦੀ ਬਾਰੀ ਖੋਲ੍ਹੀ ਤੇ ਡਰਾਈਵਰ ਸੀਟ ਤੇ ਬੈਠ ਗਿਆ। ਜਦ ਉਸਨੇ ਟਰੱਕ ਦੀ ਸੈਲਫ ਮਾਰੀ ਤਾਂ ਉਹ ਸਟਾਰਟ ਹੋ ਗਿਆ। ਫਿਰ ਕਰਮੇ ਨੇ ਅੱਗੇ ਪਿੱਛੇ ਦੇਖਦੇ ਹੋਏ ਟਰੱਕ ਬਾਹਰ ਕੱਢਿਆ ਤੇ ਉਹ ਦੋਵੇਂ ਆਪਣੇ ਕੰਮ ਤੇ ਚੱਲ ਪਏ। ਸਭ ਤੋਂ ਪਹਿਲਾਂ ਉਹਨਾਂ ਨੇ ਸਰਦਾਰ ਜੀ ਦੇ ਸਟੋਰ ਦੇ ਬਾਹਰ ਰੋਜ਼ ਵਾਂਗ ਤਾਜ਼ਾ ਖਾਣ ਪੀਣ ਦਾ ਸਮਾਨ ਤੇ ਸਬਜ਼ੀਆਂ ਵਗੈਰਾ ਦਾ ਸਮਾਨ ਛੱਡਿਆ। ਫਿਰ ਉਹ ਉਸ ਤੋਂ ਬਾਅਦ ਅੱਗੇ ਚੱਲ ਪਏ। ਕਦੇ ਹੋਟਲ, ਕਦੇ ਦੁਕਾਨ, ਕਦੇ ਉਹ ਜਗ੍ਹਾ ਜਗ੍ਹਾ ਰੁਕ ਰੁਕ ਕੇ ਸਮਾਨ ਦੀ ਡਿਲੀਵਰੀ ਕਰਦੇ ਰਹੇ। ਕਰਮਾ ਜੀਤ ਨੂੰ ਇਹ ਸਭ ਕੁਝ ਕਰਦੇ ਹੋਏ ਨੂੰ ਧਿਆਨ ਨਾਲ ਦੇਖ ਰਿਹਾ ਸੀ ਕਿ ਹਰ ਕੰਮ ਕਿਵੇਂ ਕਰਨਾ ਹੈ, ਲੋਕਾਂ ਨਾਲ ਕਿਵੇਂ ਗੱਲਬਾਤ ਕਰਨੀ ਆ। ਦੋਵਾਂ ਨੇ ਟਰੱਕ 'ਚ ਹੀ ਆਪਣਾ ਸਵੇਰ ਦਾ ਚਾਹ ਪਾਣੀ ਪੀਤਾ ਤੇ ਫਿਰ ਕੁਝ ਖਾ ਪੀ ਕੇ ਆਪਣੇ ਕੰਮ ਤੇ ਲੱਗ ਗਏ। ਦੁਪਹਿਰ ਹੋਣ ਤੱਕ ਉਹਨਾਂ ਦਾ ਸਾਰਾ ਟਰੱਕ ਖਾਲੀ ਹੋ ਚੁੱਕਾ ਸੀ। 2:30 ਵਜੇ ਨੂੰ ਉਹ ਦੋਵੇਂ ਟਰੱਕ ਲੈ ਕੇ ਵਾਪਸ ਆਪਣੇ ਯਾਰਡ ਆ ਗਏ। ਅਗਲੇ ਦਿਨ ਤੋਂ ਫਿਰ ਉਹਨਾਂ ਦਾ ਇਹ ਰੋਜ਼ ਦਾ ਰੂਟੀਨ ਬਣ ਗਿਆ। ਜਿਉਂ-ਜਿਉਂ ਦਿਨ ਬੀਤਣ ਲੱਗੇ, ਕਰਮੇ ਨੂੰ ਵੀ ਹੁਣ ਕੰਮ ਦੀ ਸਮਝ ਪੈਣ ਲੱਗ ਗਈ ਸੀ। ਇੱਕ ਦਿਨ ਸ਼ਾਮ ਨੂੰ ਜਦੋਂ ਉਹ ਘਰ ਆਏ ਤਾਂ ਕਰਮੇ ਨੂੰ ਪਹਿਲੀ ਵਾਰੀ ਉਸਦੇ ਘਰੋਂ ਆਈ ਚਿੱਠੀ ਮਿਲੀ, ਜੋ ਬਲਦੇਵ ਸਿੰਘ ਉਸਦੇ ਘਰ ਦੇ ਬਾਹਰ ਰੱਖ ਕੇ ਗਿਆ ਸੀ। ਰਾਤ ਨੂੰ ਆਪਣੇ ਸਾਰੇ ਕੰਮ ਨਿਬੇੜ ਕੇ ਉਹ ਰੇਸ਼ਮ ਦੀ ਲਿਖੀ ਚਿੱਠੀ ਪੜ੍ਹਨ ਬੈਠ ਗਿਆ। ਚਿੱਠੀ ਵਿੱਚ ਸਾਰੇ ਘਰਦਿਆਂ ਦੀ ਰਾਜੀ ਖੁਸ਼ੀ ਲਿਖੀ ਹੋਈ ਸੀ ਤੇ ਕੁਝ ਰੇਸ਼ਮ ਨੇ ਆਪਣੇ ਦਿਲ ਦੀਆਂ ਗੱਲਾਂ ਲਿਖੀਆਂ ਹੋਈਆਂ ਸਨ, ਜਿਨ੍ਹਾਂ ਨੂੰ ਪੜ੍ਹ ਕੇ ਕਰਮੇ ਦੇ ਚਿਹਰੇ ਤੇ ਖੁਸ਼ੀ ਆ ਗਈ। ਫਿਰ ਉਸਨੇ ਇੱਕ ਪੇਪਰ ਲੈ ਕੇ ਕੁਝ ਦੇਰ ਸੋਚਣ ਤੋਂ ਬਾਅਦ ਚਿੱਠੀ ਦਾ ਜਵਾਬ ਲਿਖਣਾ ਸ਼ੁਰੂ ਕੀਤਾ ਤੇ ਆਪਣੇ ਇਕੱਲਿਆਂ ਦੇ ਗੁਜ਼ਾਰੇ ਇੰਨੇ ਦਿਨਾਂ ਦਾ ਹਾਲ ਉਸਨੇ ਸਾਰਾ ਇੱਕੋ ਚਿੱਠੀ ਵਿੱਚ ਲਿਖ ਦਿੱਤਾ ਤੇ ਫਿਰ ਚਿੱਠੀ ਦੇ ਲਿਫਾਫੇ ਉੱਪਰ ਘਰ ਦਾ ਪਤਾ ਲਿਖ ਕੇ ਚਿੱਠੀ ਨੂੰ ਲਿਫਾਫੇ 'ਚ ਪਾ ਕੇ ਬੰਦ ਕਰਕੇ ਆਪਣੇ ਸਿਰਹਾਣੇ ਹੇਠਾਂ ਰੱਖ ਕੇ ਸੌਂ ਗਿਆ। ਅਗਲੇ ਦਿਨ ਸਵੇਰੇ ਜਦ ਉਹ ਕੰਮ ਤੇ ਗਏ ਤਾਂ ਦੁਪਹਿਰ ਬਾਅਦ ਵਿਹਲੇ ਹੋਣ ਮਗਰੋਂ ਉਸਨੇ ਚਿੱਠੀ ਪੋਸਟ ਕਰ ਦਿੱਤੀ। ਵੈਸੇ ਤਾਂ ਹੁਣ ਕਦੇ ਕਦਾਈ ਹਫ਼ਤੇ ਮਗਰੋਂ ਕਰਮੇ ਹੁਣੀਂ ਫੋਨ ਬੂਥ ਤੋਂ ਵੀ ਆਪੋ ਆਪਣੇ ਘਰ ਗੱਲ ਕਰ ਲੈਂਦਾ ਹੁੰਦਾ ਸੀ। 6 ਮਹੀਨਿਆਂ 'ਚ ਹੀ ਕਰਮੇ ਨੇ ਆਪਣੇ ਲਾਇਸੈਂਸ ਤੇ ਖਰਚ ਹੋਏ ਸਾਰੇ ਪੈਸੇ ਉਤਾਰ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।